ਪਰ ਉਹਦਾ ਜਿਹੜਾ ਪੰਜ ਸੈਕਿੰਡ ਹੋਲਡ ਸੀ, ਪੰਜ ਸੈਕਿੰਡ ਬਾਅਦ ਉਹਨੇ ਥੱਲੇ ਰੱਖਤਾ ਸੀ। ਉਹਦਾ ਸੀਗਾ ਬਿਆਸੀ ਛੇ ਸੌ। ਇਹਦੇ ਵਿੱਚ ਮੈਂਸ਼ਨ ਹੋਇਆ ਵਾ ਚੁਰਾਸੀ ਪੁਆਇੰਟ ਪੰਜ ਸੌ ਅੱਸੀ, ਪਰ ਮੈਨੂੰ ਮੇਲ ਦੇ ਵਿੱਚ ਗਿਨੀਸ ਨੇ ਕਿਹਾ ਵਾ ਤੁਸੀਂ ਪਚਾਸੀ ਕਹਿ ਸਕਦੇ ਹੋ ਜਿਹਨੂੰ ਮਰਜ਼ੀ। ਤੇ ਉਹਦਾ ਮਤਲਬ ਬਿਆਸੀ ਸੀਗਾ, ਆਪਣਾ ਪਚਾਸੀ ਹੋ ਗਿਆ।
ਪਚਾਸੀ, ਚੌਦਾਂ ਸੈਕਿੰਡ ਤੁਸੀਂ ਹੋਲਡ।
ਤਿੰਨ ਕਿੱਲੋ ਵੱਧ ਗਿਆ ਜੀ। ਤੇ ਤਿੰਨ ਕਿੱਲੋ ਜਦੋਂ ਵਧਿਆ, ਚਲੋ ਹੋਲਡ ਤਾਂ ਮੈਂ ਹੋਰ ਕਰ ਦੇਣਾ ਸੀ, ਇੱਕ ਸੈਕਿੰਡ ਹੀ ਕਰ ਦੇਣਾ ਸੀ ਹੋਲਡ, ਪਰ ਮੈਨੂੰ ਕੁਛ ਤਕਨੀਕੀ ਪ੍ਰੋਬਲਮ ਲੱਗੀ ਤੇ ਉਹਦੇ ਕਰਕੇ ਮੈਂ ਥੱਲੇ ਰੱਖਤਾ ਵੀ ਸਰ, ਮੈਂ ਇੰਜਨ ਖਿੱਚਣਾ ਵਾ। ਕਹਿੰਦੇ ਅਸੀਂ ਪਰਮਿਸ਼ਨ ਨਹੀਂ ਦੇ ਸਕਦੇ। ਮੈਂ ਕਿਹਾ ਵੀ ਪਰਮਿਸ਼ਨ ਕਿਉਂ ਨਹੀਂ ਦੇ ਸਕਦੇ? ਕਹਿੰਦੇ ਇਹਦੇ 'ਚ ਕੁਝ ਵੀ ਹੋ ਸਕਦਾ, ਤੇਰਾ ਕੰਨ ਪਾੜ ਸਕਦਾ, ਕੁਝ ਵੀ ਹੋ ਸਕਦਾ, ਤੇਰੇ ਮਣਕਾ ਹਿੱਲ ਸਕਦਾ, ਲੋਅਰ ਬੈਕ ਹਿੱਲ ਸਕਦੀ। ਮੈਂ ਕਿਹਾ ਸਰ, ਮੈਂ ਸਟਾਮ ਤੇ ਲਿਖ ਕੇ ਦੇ ਦਿੰਦਾ, ਤੂੰ ਮੈਂ ਜ਼ਿੰਮੇਵਾਰ ਹਾਂ, ਮੈਂ ਮੈਂ ਖਿੱਚਣ ਲਈ ਤਿਆਰ ਹਾਂ।
ਨਹੀਂ, ਮੈਂ ਜ਼ਿੰਮੇਵਾਰ ਹਾਂ।
ਉਹਨਾਂ ਨੇ ਇੱਕ ਨਹੀਂ ਸੁਣੀ। ਫਿਰ ਇਹ ਮੈਨੂੰ ਹੈਰੀ ਕਹਿੰਦਾ, ਭਾਜੀ ਛੱਡੋ ਪਰੇ, ਮੇਰੀ ਇੱਛਾ ਹੈਗੀ ਮੈਂ ਟਰੱਕ ਖਿੱਚਣਾ ਵਾ। ਕਿਸੇ ਗੋਰੇ ਨੇ ਪੰਦਰਾਂ ਮੀਟਰ ਖਿੱਚਿਆ ਵਾ, ਗਿਨੀਸ ਵਰਲਡ ਰਿਕਾਰਡ ਬਣਾਇਆ ਵਾ, ਤੇ ਮੈਂ ਆਪਣੇ ਰਾਈਟ ਹੈਂਡ ਕੰਨ ਦੇ ਨਾਲ ਕੋਸ਼ਿਸ਼ ਕਰੂੰਗਾ ਵੀ ਵੀਹ ਖਿੱਚਾਂ ਮੈਂ।
ਸਿਖਲਾਈ ਸ਼ੁਰੂ ਕਰਤੀ ਹੈ ਇਹਦੀ ਪ੍ਰੈਕਟਿਸ?
ਹਾਂ।